ਦੇਖੋ ਜੀ, ਅਸੀਂ ਅੱਗੇ ਵੀ ਤੁਹਾਨੂੰ ਅੱਗੇ ਪ੍ਰੈਸ ਕਾਨਫਰੰਸ ਕੀਤੀ, ਦੱਸਿਆ, ਇਹ ਜਿਹੜਾ ਬਾਹਰ ਜਿਹੜੇ ਪਾਣੀ ਜਿਹੜਾ ਆ ਰਿਹਾ ਹੈ, ਇਹ ਉੱਨੀ ਸੌ ਅਠਾਸੀ ਦੇ ਵਿੱਚ ਸਾਡੇ ਵਡੇਰਿਆਂ ਨੇ ਦੱਸਿਆ ਸੀਗਾ ਵੀ ਇਹ ਪਾਣੀ ਉਦੋਂ ਬਾਰਿਸ਼ਾਂ ਬਹੁਤ ਹੋਈਆਂ, ਉਦੋਂ ਇਹ ਮਾਹੌਲ ਬਣਿਆ। ਇਹ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਬਾਰਿਸ਼ਾਂ ਉੱਦਾਂ ਹੀ ਆ ਰਹੀਆਂ ਨੇ, ਫਿਰ ਮਾਹੌਲ ਉੱਦਾਂ ਦੇਖ ਰਹੇ ਹਾਂ। ਅਸੀਂ ਇਹੀ ਅਰਦਾਸ ਪਰਮਾਤਮਾ ਅੱਗੇ ਕਰਦੇ ਹਾਂ ਕਿ ਇਹ ਜਿਹੜੀ ਕਰੋਪੀ ਆ ਰਹੀ ਹੈ, ਕਰੋਪੀ ਇੱਥੇ ਖਲੋ ਜਾਵੇ ਤਾਂ ਕਿ ਸ਼ਹਿਰ ਵਾਸੀਆਂ ਦਾ ਕੋਈ ਨੁਕਸਾਨ ਨਾ ਹੋਵੇ। ਉਤੋਂ ਸਾਡੇ ਬਾਬਾ ਜੀ ਦਾ, ਨਾਨਕ ਜੀ ਦਾ ਵਿਆਹ, ਜੋ ਕਿ ਹਰ ਸਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਸੀਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸ ਕਰੋਪੀ ਨੂੰ ਰੋਕਿਆ ਜਾਵੇ। ਤੁਹਾਡਾ ਮੇਲਾ ਜਿਹੜਾ ਵਾ, ਸਾਧ ਸੰਗਤ, ਸਮੂਹ ਸੰਗਤਾਂ ਬੜੇ ਹੀ ਖੁਸ਼ੀਆਂ ਦੇ ਨਾਲ ਮਨਾਉਣ। ਇੱਦਾਂ ਹੀ ਆਸ਼ੀਰਵਾਦ ਆਪਣਾ ਸਾਰੀ ਸੰਗਤਾਂ ਬਣਾਏ ਰੱਖਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।